ਗੇਟ ਤੇ ਜਦੋਂ ਖਿੱਚੋ ਤੁਸੀਂ ਹੋਣ ਲੱਗ ਗਈ, ਤੁਸੀਂ ਦੇਖਣਾ ਰਬੜ ਵਾਂਗੂ ਟੁੱਟਣੇ ਆ। ਸਰਕਾਰ ਦੇ ਵਿੱਚ ਜਿਹੜੇ ਬੈਰੀਗੇਟ ਆ, ਉਹ ਡਰਦੇ ਜਿਨ੍ਹਾਂ ਤੋਂ। ਆਹ ਬੰਬ ਆ ਬਈ, ਇੱਕ ਆਹ ਗੰਢਾ ਬੰਬ ਆ, ਇੱਕ ਆਲੂ ਬੰਬ ਆ, ਆਹ ਗਾਜਰ ਆ ਭਰਾਵਾ, ਇਹ ਤੋਪ ਆ। ਇਹਨਾਂ ਚੀਜ਼ਾਂ ਤੋਂ ਡਰੀ ਜਾਂਦੀ ਸਰਕਾਰ। ਯਾਰ ਕਮਾਲ ਹੋਈ ਪਈ ਐ, ਲੋਕਤੰਤਰ ਹੈ ਵੀ ਅਸੀਂ ਦਿੱਲੀ ਜਾ ਨਹੀਂ ਸਕਦੇ, ਸਾਡਾ ਹੱਕ ਨਹੀਂ ਕੋਈ ਦਿੱਲੀ ਜਾਣ ਦਾ। ਕਿ ਅਸੀਂ ਜਿੱਥੇ ਸੁਣਿਆ ਜੀ ਉੱਥੇ ਬਾਰਡਰ ਸਿਕਿਉਰਿਟੀ ਫੋਰਸ ਲਾਤੀ। ਕੀ ਗੱਲ ਬਈ, ਅਸੀਂ ਪਾਕਿਸਤਾਨ ਤੋਂ ਆਏ ਆ ਕਿ ਇਹ ਕੀ ਚੱਕਰ ਆ ਸਰਕਾਰ ਨੂੰ? ਇੱਕ ਪਾਸੇ ਤਾਂ ਸਾਨੂੰ ਮੀਟਿੰਗਾਂ ਦੇਈ ਜਾਂਦੀ ਆ, ਇੱਕ ਪਾਸੇ ਇਹ ਰੁੱਖ। ਪਰ ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਦੇਖਣਾ ਇਹ ਬੈਰੀ ਬੂਰੀ ਗੇਟ ਕੁਛ ਨਹੀਂ ਰਹਿਣਾ। ਜਨਤਾ ਨੇ ਦਿੱਲੀ, ਲੋਕਾਂ ਨੇ, ਕਿਸਾਨਾਂ ਨੇ, ਸਾਰਿਆਂ ਨੇ ਦਿੱਲੀ ਜਾ ਵੜਨਾ। ਫਿਰ ਅੱਗੇ ਵੀ ਖੱਟਰ ਨੇ ਟੋਏ ਪੱਟੇ ਸੀ, ਬਹੁਤ ਕੁਛ ਕਰਿਆ ਸੀ, ਉਦੋਂ ਕੀ ਕਰ ਲਿਆ ਤੇ ਹੁਣ ਕੀ ਕਰ ਲੂ? ਉਹ ਤੋਂ ਬਾਅਦ ਤੋਂ ਲਾਠੀ ਚਾਰਜ ਕਰ ਲੂ, ਗੋਲੀ ਚਲਾ ਲੂ, ਹੋਰ ਇਹਦੇ ਉੱਤੇ ਕੀ ਕਰ ਲੂ ਉਹ? ਫਿਰ ਬੀਜੇਪੀ ਇਹ ਨਾ ਸੋਚੇ ਵੀ ਸਾਡੀ ਵੋਟ ਬੈਂਕ ਉਵੇਂ ਖੜੀ ਰਹੂਗੀ, ਕਿਸਾਨਾਂ ਤੇ ਇੱਕ ਵਾਰੀ ਤਸ਼ੱਦਦ ਕਰਕੇ ਤਾਂ ਦੇਖੇ।
ਪੂਰਾ ਤਿਆਰ ਹੈ ਕੰਮ ਸਾਰਾ ਹੈ, ਰਾਸ਼ਨ ਪਾਣੀ ਦਾ ਜਿਵੇਂ?
ਤਿਆਰ ਆ ਬਾਈ, ਸਬਰ ਨਾਲ ਸਾਰੇ ਜਾਣਗੇ, ਕੋਈ ਹੁੱਲੜਬਾਜ਼ੀ ਨਹੀਂ। ਸਰਕਾਰ ਦਾ ਬਾਈ ਜੀ ਇਹ ਆ, ਜਿਵੇਂ ਜਾਟ ਅੰਦੋਲਨ ਹਿੰਸਕ ਕਰਿਆ ਸੀ ਨਾ, ਜਾਂ ਸਰਕਾਰ ਉਸ ਪੱਖ ਪਿੱਛੇ ਆ ਕਿ ਅਸੀਂ ਇਹਨੂੰ ਹਿੰਸਕ ਕਰਨਾ ਅੰਦੋਲਨ। ਜਿਵੇਂ ਜਾਟ ਅੰਦੋਲਨ ਵੇਲੇ ਆਪਦੇ ਬੰਦੇ ਸੈੱਟ ਕਰਕੇ ਅੱਗਾਂ ਲਵਾ ਕੇ ਉਹ ਕਰਿਆ ਸੀ, ਇਹ ਭੁੱਲ ਜੇ ਸਰਕਾਰ, ਇਹ ਪੰਜਾਬ ਹੈ, ਲੋਕ ਕਿਸਾਨ ਹੈ, ਇੱਥੇ ਸਭ ਧਰਮ ਵਿੱਚ ਜਾ ਰਹੇ ਆ, ਲੋਕ ਹਿੰਸਕ ਨਹੀਂ ਹੋਣਗੇ, ਆਪਦਾ ਸ਼ਾਂਤੀਪੂਰਵਕ ਲੜਨਗੇ ਤੇ ਆਪਦੀ ਮੰਗ ਲੈ ਕੇ ਹੀ ਆਉਣਗੇ।
ਮੋਦੀ ਮੰਨ ਜੂ ਫਿਰ ਇਸ ਵਾਰ ਵੀ?
ਮੰਨਣਾ ਪੈਣਾ ਬਾਈ, ਨਹੀਂ ਤਾਂ ਗ੍ਰਾਫ ਦਿਨੋਂ ਦਿਨ ਥੱਲੇ ਤੁਰਿਆ ਜਾਊਗਾ। ਬਾਕੀ ਕਹਿੰਦੇ ਹੁੰਦੇ ਆ ਵੀ ਲੜਨ ਵਾਲੇ ਦੇ ਸਿਰ ਤੇ ਹੈ, ਜੇ ਆਪਾਂ ਪੂਰੀ ਸ਼ਿੱਦਤ ਨਾਲ ਲੜਾਂਗੇ ਤਾਂ ਅੱਗੇ ਵੀ ਮੰਨਿਆ, ਅੱਗੇ ਵੀ ਲੋਕ ਕਹਿੰਦੇ ਸੀ ਇਹਨੇ ਨਹੀਂ ਮੰਨਣਾ, ਤਾਂ ਹੁਣ ਵੀ ਮੰਨਣਾ ਹੀ ਪੈਣਾ। ਵੀ ਏਡੀ ਜ਼ਿਆਦਾ ਉਹ ਨਹੀਂ, ਪਰ ਲੋਕਾਂ ਨੂੰ ਚਾਹੀਦਾ ਜਿਹੜੇ ਘਰਾਂ 'ਚ ਬੈਠੇ ਆ ਜਾਂ ਜਿਹੜੇ ਹਜੇ ਸੋਚ ਰਹੇ ਆ ਕਦੋਂ ਜਾਈਏ, ਨਿਕਲ ਆਓ ਬਾਈ, ਇਹ ਮੌਕਾ ਹੈ, ਇਹ ਮੌਕਾ ਥੋੜੇ ਟਾਈਮ ਦੇ ਵਿੱਚ ਲੜਾਈ ਖਿੱਚ ਕੇ ਲਿਜਾ ਸਕਦੇ ਆ, ਕਿਉਂਕਿ ਸਰਕਾਰ ਦੇ ਸਿਰਫ 2 ਕੁ ਮਹੀਨੇ ਬਾਕੀ ਹੈ। ਜਿੰਨਾ ਚਿਰ ਆਪਾਂ ਸੜਕਾਂ ਤੇ ਨਹੀਂ ਆਵਾਂਗੇ, ਸਰਕਾਰ ਨੇ ਕੰਨ ਤੇ ਜੂੰ ਨਹੀਂ ਸਰਕੀ। ਬਾਈ ਪਹਿਲਾਂ ਆਪਾਂ ਕਿੱਦੇ ਦੀ ਕਾਲ ਦਿੱਤੀ ਹੈ, ਮੰਨ ਲਓ ਮਹੀਨਾ 2 ਮਹੀਨੇ ਪਹਿਲਾਂ ਮੀਡੀਆ ਰਾਹੀਂ ਸਰਕਾਰ ਕੋਲੇ ਜਾ ਵੜਿਆ ਸੀ, ਕਦੋਂ ਮੀਟਿੰਗ ਕਰੀ ਸੀ? ਹੁਣ ਜਦੋਂ ਹਜੇ ਟ੍ਰੇਲਰ ਹੀ ਹੋਏ ਸੀ, ਟਰੈਕਟਰ ਹੀ ਸੜਕਾਂ ਤੇ ਨਿਕਲੇ ਸੀ, ਮਾਰਚ ਹੀ ਹੋਣ ਲੱਗਿਆ ਸੀ, ਤੇ ਮੀਟਿੰਗਾਂ ਤੇ ਮੀਟਿੰਗਾਂ ਸਰਕਾਰ ਦੇਣ ਲੱਗ ਗਈ ਨਾ। ਤੇ ਜੇ ਇਹੀ ਲੋਕ ਆਪਦਾ ਪ੍ਰੈਸ਼ਰ ਬਣਾਈ ਰੱਖਣਗੇ ਤਾਂ ਸਰਕਾਰ ਝੁਕੂਗੀ ਵੀ, 100% ਝੁਕੂਗੀ।
ਕਹਿੰਦੇ ਤਰੀਕਾ ਗਲਤ ਹੈ ਕਿਸਾਨਾਂ ਦਾ, ਇਹ ਇਸ ਤਰ੍ਹਾਂ ਪ੍ਰਦਰਸ਼ਨ ਕਰ ਰਹੇ ਆ, ਸੜਕਾਂ ਰੋਕ ਰਹੇ ਆ।
ਬਈ ਜੇ ਤਾਂ ਅਸੀਂ ਕੋਈ ਉੱਥੇ ਬੰਬ ਜਾਂ ਇੱਥੇ ਤੁਸੀਂ ਸਾਰੀ ਟਰਾਲੀ ਦੇਖ ਲਓ, ਕਿਤੇ ਤੁਹਾਨੂੰ ਸੋਟੀ ਵੀ ਨਹੀਂ ਦਿਸਦੀ। ਵੀ ਜੇ ਤਾਂ ਅਸੀਂ ਉਹੋ ਜਿਹਾ ਲੈ ਕੇ ਜਾ ਕੇ ਤਾਂ ਵੀ ਹੈ, ਅਸੀਂ ਸੜਕ ਰੋਕ ਹੀ ਨਹੀਂ ਰਹੇ, ਅਸੀਂ ਤਾਂ ਸਿੱਧਾ ਜੰਤਰ ਮੰਤਰ ਜਾਣਾ, ਸੜਕ ਤਾਂ ਸਰਕਾਰ ਰੋਕ ਰਹੀ ਹੈ। ਅੱਜ ਦੇਖੋ ਕਿਸਾਨਾਂ ਨੇ ਤਾਂ 13 ਨੂੰ ਟੱਪਣਾ, ਉਹ ਅੱਜ ਹੀ ਰੋਡ ਬੰਦ ਕਰੀ ਬੈਠੇ ਆ। ਤੇ ਫਿਰ ਸਰਕਾਰ ਦਾ ਹੱਕ ਹੈਗਾ ਵੀ ਉਹ ਰੋਡ ਰੋਕ ਲੇ ਤੇ ਲੋਕਾਂ ਦਾ ਕੋਈ ਹੱਕ ਨਹੀਂ। ਤੇ ਬਾਕੀ ਡਰਦੇ ਕਿਸ ਚੀਜ਼ ਤੋਂ ਆ ਯਾਰ ਬਾਈ? ਆਹ ਚੀਜ਼ ਡਰਨ ਦੀ ਤਾਂ ਰੋਜ਼ ਉਹਨਾਂ ਦੀ ਰਸੋਈ 'ਚ ਹੈ।
ਇਹਨਾਂ ਚੀਜ਼ਾਂ ਤੋਂ ਕੀ ਡਰਦੇ ਹੋ? 10 ਵਜੇ ਚ ਕੋਈ ਆਹ ਤੋਹਫ ਹੈ ਕਿ ਆ ਤੇ ਉਹਨਾਂ ਦੀਆਂ ਰਸੋਈ 'ਚ ਪਿਆ। ਸਰਕਾਰ ਨੂੰ ਚਾਹੀਦਾ ਵੀ ਥੋੜਾ ਜਿਹਾ ਤਾਂ ਸ਼ਰਮ ਕਰੇ। ਕਿਉਂ ਇਸ ਗੱਲ ਪਿੱਛੇ ਤੁਸੀਂ, ਜੇ ਕੋਈ ਇੱਥੋਂ ਬਾਹਰੋਂ ਬੰਬ ਲੈ ਕੇ ਵੀ ਤੁਰਿਆ ਆਉਂਦਾ ਹੋਵੇ ਤਾਂ ਉਹ ਵੀ ਹੈ। ਤੇ ਤੁਸੀਂ ਵੱਧ ਤੋਂ ਵੱਧ ਚੈਕਿੰਗ ਕਰ ਲਓ, ਤੁਰੇ ਜਾਂਦੇ ਆ ਉਹ ਕਰ ਲਓ ਵੀ ਕੋਈ ਤੁਹਾਨੂੰ ਖਤਰਾ, ਵੀ ਤੁਹਾਡੀ ਦਿੱਲੀ ਪਿਆਰੀ ਹੈ, ਤੁਹਾਡਾ ਜੰਤਰ ਮੰਤਰ ਤੁਹਾਡਾ ਹੈ, ਤੁਹਾਨੂੰ ਕੋਈ ਖਤਰਾ ਤਾਂ ਚੈੱਕ ਕਰ ਲਓ। ਤੇ ਆਹ ਕਿਹੜਾ ਹੱਕ ਆ ਬਈ, ਜਿਵੇਂ ਸੜਕਾਂ ਰੋਕ ਲੀਆਂ, ਬੈਰੀਕੇਡ, ਵਾਟਰ ਕੈਨਨ ਮੰਗਾ ਕਹਿੰਦੇ ਆ ਉੱਥੇ ਠੱਲ ਲੀਆਂ, ਤਾਂ ਜਿਹੜੇ ਆਂਸੂ ਗੈਸ ਆ ਉਹ ਮੰਗਾ ਲਈ, ਬਾਰਡਰ ਸਿਕਿਉਰਿਟੀ ਫੋਰਸ ਲਾ ਲਈ, ਰਫਲਾਂ ਮੰਗਾ ਲਈਆਂ। ਕੀ ਗੱਲ ਬਈ, ਇਹਨਾਂ ਚੀਜ਼ਾਂ ਤੋਂ ਕਿਉਂ ਡਰਦੇ ਆ ਤੁਸੀਂ? ਕੀ ਗੱਲ ਆ, ਇੱਥੇ ਖਾਣਾ ਬਹਿਣਾ ਅਗਲੇ ਨੇ ਆਪਦਾ ਹੱਕ ਹੈ, ਹਰੇਕ ਦਾ ਹੀ ਹੱਕ ਹੈ। ਤੇ ਸਰਕਾਰ ਕਿਹੜਾ ਧਰਨੇ ਲਾਉਂਦੀ ਨਹੀਂ ਰਹੀ? ਜਦੋਂ ਸੱਤਾ ਚੋਂ ਜਾਊਗੀ, ਸਦਾ ਸੱਤਾ ਰਹਿਣਾ ਨਹੀਂ, ਉਦੋਂ ਵੀ ਇਹਨਾਂ ਨੇ ਧਰਨਿਆਂ ਤੇ ਹੀ ਆਉਣਾ।
ਕਹਿੰਦੇ ਖੱਟਰ ਸਰਕਾਰ ਨੇ ਪਿੰਡਾਂ 'ਚ ਵੀ ਅਨਾਉਂਸਮੈਂਟ ਕਰਤੀ, ਦੁੱਧ ਨਾ ਦਿਓ ਇਹਨਾਂ ਨੂੰ, ਹਨਾ, ਜੇ ਪੈਟਰੋਲ ਪੰਪਾਂ ਤੇ ਤੇਲ ਨਾ ਪਾਓ। ਪ੍ਰਬੰਧ ਫਿਰ ਉਹੋ ਜਿਹੇ ਹੈਗੇ ਆ, ਜੇ ਲੋੜ ਪੈਗੀ ਤਾਂ ਅੱਗੇ?
ਬਾਈ, ਖੱਟਰ ਸਰਕਾਰ ਨੇ ਅੱਗੇ ਵੀ ਕਰਿਆ ਸੀ, ਤੁਹਾਡੇ ਯਾਦ ਹੋਣਾ ਹੈਗਾ, ਅੱਗੇ ਲਾਠੀ ਚਾਰਜ ਵੀ ਕਰਕੇ ਦੇਖਿਆ ਸੀ, ਪਿਪਲੀ ਨੈਟ ਵੀ ਬੰਦ ਕਰਕੇ ਦੇਖਿਆ ਸੀ, ਇਹ ਸਾਰਾ ਕੁਝ ਕਰਕੇ ਵੇਖ ਲਿਆ। ਬਾਈ, ਸਾਡੇ ਕੋਲੇ ਸਾਰਾ ਪ੍ਰਬੰਧ ਹੈ, ਜਿਹੜਾ ਵੀ ਟਰਾਲੀ ਜਾ ਰਹੀ ਹੈ ਹਰੇਕ ਦਾ ਆਪਦਾ ਪ੍ਰਬੰਧ ਹੈ, ਸਾਲ ਸਾਲ ਦਾ ਪ੍ਰਬੰਧ ਹੈ। ਖੱਟਰ ਨਾ ਦੇਵੇ, ਪਰ ਲੋਕਾਂ ਨੂੰ ਨਹੀਂ ਨਾ ਰੋਕ ਸਕਦਾ। ਲੋਕ ਆਉਣਗੇ ਬਾਈ, ਸੜਕ ਰੋਕ ਲੇਗਾ, ਵਾਹਣ ਤਾਂ ਨਹੀਂ ਰੋਕ ਲੂ। ਅਗਲਾ ਵਾਹਣਾਂ ਵਿੱਚ ਦੀ ਡੋਲੂ ਭਰ ਕੇ ਲੱਸੀ ਦਾ ਲਿਆਊ, ਸੜਕ ਰੋਕੀ ਰੱਖੋ। ਇਹ ਗੱਲਾਂ ਕੋਈ ਮਾਇਨੇ ਨਹੀਂ ਕਰਦੀਆਂ ਲੋਕਾਂ ਦੇ ਰੋਹ ਅੱਗੇ। ਸਰਕਾਰ ਨੂੰ ਆਪਦੀ ਜਿਹੜੀ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ। ਤੇ ਬਾਕੀ ਹੱਕ ਹੈ ਯਾਰ, ਜਦੋਂ ਇਹ ਬੀਜੇਪੀ ਸਰਕਾਰ ਸੱਤਾ ਚ ਆਈ ਸੀ ਤਾਂ ਉਹ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਤੇ ਸੱਤਾ ਦੇ ਵਿੱਚ ਆਈ ਸੀ। ਉਹਨਾਂ ਦਾ ਚੋਣ ਮੈਨੀਫੈਸਟੋ ਸੀ, ਐਮਐਸਪੀ ਦਾ ਗਰੰਟੀ ਦਾ ਕਾਨੂੰਨ ਉਹਨਾਂ ਦਾ ਚੋਣ ਮੈਨੀਫੈਸਟੋ ਸੀ। ਬਾਕੀ ਦਿੱਲੀ ਅੰਦੋਲਨ ਵੇਲੇ ਸਾਰੀਆਂ ਮੰਗਾਂ ਮੰਨੀਆਂ ਹੋਈਆਂ, ਉਹ ਲਾਗੂ ਕਰਨ ਤੇ ਕੀ ਦਿੱਕਤ ਆ ਬਾਈ?
ਤੇ ਕਿਹੜਾ ਰੂਟ ਪਲਾਨ ਆ ਫਿਰ ਬਾਈ ਜਿਵੇਂ?
ਇਹ ਬਾਈ ਰੂਟ ਪਲਾਨ ਜਦੋਂ ਜਿਵੇਂ ਮੀਡੀਆ 'ਚ ਬੋਲਿਆ ਤਿੰਨ ਹੈ।
ਠੀਕ ਹੈ।
ਕਿਹੜਾ ਸਿੱਧੂਪੁਰ ਜਥੇਬੰਦੀ ਚੁਣਦੀ ਆ, ਇਹ ਸਾਡੇ ਲੀਡਰਾਂ ਨੂੰ ਅੱਗੇ ਜਾ ਕੇ ਪਤਾ ਲੱਗਣਾ, ਕਿਉਂਕਿ ਸਾਰੀ ਇਕੱਠੇ ਹੋਈ ਜਾਂਦੀ ਹੈ ਹੌਲੀ ਹੌਲੀ ਜਿਵੇਂ ਤੁਰੇ ਜਾਂਦੇ ਆ। ਬਾਕੀ ਸਾਰੇ ਰੂਟ ਪਲਾਨ ਤਿੰਨਾਂ ਦੇ ਕਿੱਧਰ ਨੂੰ ਵੀ ਹੋ ਗਿਆ, ਕਿਸਾਨਾਂ ਦਾ ਰੋਹ ਉਧਰ ਹੀ ਖਿੱਚ ਜਾਣਗੇ, ਸਰਕਾਰ ਕੁਝ ਨਹੀਂ ਕਰ ਸਕਦੀ।
ਤੇ ਉਤਸ਼ਾਹ ਕਿੰਨਾ ਕੁ ਹੈਗਾ ਕਿਸਾਨ ਅੰਦੋਲਨ ਦੇ ਪ੍ਰਤੀ ਬਈ?
ਬਾਈ ਬਹੁਤ ਹੈ ਹਜੇ ਤਾਂ ਰਣਜੀਤ ਬਾਈ, ਗੱਲ ਇਹ ਹੈ ਹਜੇ ਤਾਂ 13 ਆਉਣੀ ਹੈ। ਇੱਕ ਬੈਰੀਕੇਡ ਤੇ ਜਦੋਂ ਖਿੱਚੋ ਧੂਹੀ ਹੋਣ ਲੱਗ ਗਈ, ਤੁਸੀਂ ਦੇਖਣਾ ਰਬੜ ਵਾਂਗੂ ਟੁੱਟਣੇ ਆ। ਪਿਛਲੀ ਵਾਰ ਵੀ ਇਹੀ ਹੋਇਆ ਸੀ, ਇੱਕ ਬੈਰੀਕੇਡ ਟੁੱਟਣ ਸਾਰ ਹੀ ਜਦੋਂ ਸ਼ੰਭੂ ਵਾਲਾ ਟੁੱਟਿਆ ਸੀ ਤਾਂ ਮਗਰੇ ਸਾਰੇ ਗਏ ਸੀ। ਤਾਂ ਇਹੀ ਹੋਣਾ, ਹਜੇ ਲੋਕ ਵੇਖਾ ਵਿਖਾਈ ਚ ਆ ਜਿਹੜੇ ਕਿਤੇ ਕਹਿ ਸਕਦੇ ਹੋ, ਪਰ ਸਾਰਾ ਰੋਹ ਉਵੇਂ ਆਉਣਾ, ਸਭ ਉਵੇਂ ਹੀ ਅੰਦੋਲਨ ਲੱਗਣਾ। ਤੇ ਜੇ ਸਰਕਾਰ ਪਹਿਲਾਂ ਮੰਨ ਜੇ ਫਿਰ ਭਾਈ ਸਾਰਿਆਂ ਦਾ ਹੀ ਸਰ ਜਾਣਾ।
ਇੱਕ ਗੱਲ ਇਹ ਵੀ ਕਹਿ ਰਹੇ ਹੋ ਜਿਵੇਂ ਹਰਿਆਣਾ ਪੁਲਿਸ ਪੰਜਾਬ ਵਾਲੇ ਪਾਸੇ ਆ ਕੇ ਉੱਥੇ ਵੀ ਧੱਕਾ ਕਰ ਰਹੀ ਹੈ।
ਕਰ ਰਹੀ ਆ ਬਾਈ, ਕੋਈ ਨਹੀਂ, ਸੱਤਾ ਉਹਨਾਂ ਦੀ, ਕਰ ਸਕਦੀ ਉਹਨਾਂ ਦਾ ਧੱਕਾ, ਪਰ ਸਾਡਾ ਜਿਹੜਾ ਅੰਦੋਲਨ ਸ਼ਾਂਤੀਪੂਰਵਕ ਹੈ, ਉਹ ਧੱਕਾ ਕਰਦੇ, ਅਸੀਂ ਉਹਨਾਂ ਦੇ ਮਾਰ ਨਹੀਂ, ਅਸੀਂ ਕਹਿੰਦੇ ਬੈਰੀਕੇਡ ਤੋੜਦੇ ਨਹੀਂ, ਅਸੀਂ ਬੈਰੀਕੇਡ ਚੱਕ ਕੇ ਪਾਸੇ ਕਰਾਂਗੇ। ਇੱਕ ਤੋੜਨ ਲਫ਼ਜ਼ ਹੁੰਦਾ ਸੀ, ਚੱਕ ਕੇ ਪਾਸੇ ਕਰਾਂਗੇ, ਅਸੀਂ ਆਪਦੇ ਰਸਤੇ ਜਾਣਾ ਹੈ। ਉਹਨਾਂ ਨੇ ਰੋਕਿਆ, ਪਰ ਇਹ ਰੋਕਣ ਦਾ ਕਿਸੇ ਨੂੰ ਕੋਈ ਹੱਕ ਨਹੀਂ, ਚਾਹੇ ਕਿਸੇ ਕੋਰਟ 'ਚ ਜਾ ਵੜਨ, ਚਾਹੇ ਕਿਤੇ ਜਾ ਵੜਨ, ਸੜਕ ਸਭ ਦੀ ਸਾਂਝੀ ਹੈ ਤੇ ਜਾਣਗੇ, ਸਾਰੇ ਕਿਸਾਨ ਜਾਣਗੇ, ਕਿੱਥੇ ਮਰਜ਼ੀ ਜ਼ੋਰ ਲਾ ਲੈਣ।
ਅੱਜ ਇੱਕ ਪੱਤਰਕਾਰ ਨੂੰ ਬੀਐਸਐਫ ਵਾਲਿਆਂ ਨੇ ਧੱਕੇ ਮਾਰੇ ਆ। ਅੱਜ ਸੁਬਾਹ ਆਈ ਹੈ ਵੀਡੀਓ।
ਸਾਰੀ ਵਿਖਾਉਂਦਾ ਸੀਗਾ ਉਹਦੀ ਗਰਾਊਂਡ ਲੈਵਲ ਤੇ ਉਦੋਂ ਧੱਕੇ ਮਾਰ ਕੇ ਪਾਸੇ ਕੱਢਿਆ ਗਿਆ ਪੱਤਰਕਾਰ ਨੂੰ। ਉਹ ਨਾ ਹਾਲਾਂਕਿ ਨਾਲੇ ਪੰਜਾਬ ਵਾਲੇ ਪਾਸੇ ਸੀ ਉਹ।
ਓਕੇ।